ਅੱਗ ਭਾਂਬੜ ਮਚਾਏ ਹੋਏ ਨੇ, ਅੱਗ ਭਾਂਬੜ ਮਚਾਏ ਹੋਏ ਨੇ, ਤਪ ਰਹੀ ਲੋਅ ਦੇ ਉੱਤੇ, ਤਪ ਰਹੀ ਲੋਅ ਦੇ ਉੱਤੇ ਆਸਣ ਪਾਤਸ਼ਾਹ ਨੇ ਲਾਏ ਹੋਏ ਨੇ, ਆਸਣ ਪਾਤਸ਼ਾਹ ਨੇ ਲਾਏ ਹੋਏ ਨੇ। ਅੱਜ ਜੇਠ ਦੀ ਦੁਪਹਿਰ ਹੋਈ, ਅੱਜ ਜੇਠ ਦੀ ਦੁਪਹਿਰ ਹੋਈ, ਲਾਹੌਰ ਸਣੇ ਕੰਬੀ ਦੁਨੀਆ, ਐਨੀ ਜ਼ੁਲਮ ਦੀ ਕਹਿਰ ਹੋਈ, ਐਨੀ ਜ਼ੁਲਮ ਦੀ ਕਹਿਰ ਹੋਈ। ਸਮਾਧੀ ਲੱਗੀ ਹੋਈ ਕਿੰਨੇ ਚਿਰ ਦੀ, ਸਮਾਧੀ ਲੱਗੀ ਹੋਈ ਕਿੰਨੇ ਚਿਰ ਦੀ, ਜਿਸਮ ਸਾਰਾ ਸੜਦਾ ਪਿਆ, ਤੱਤੀ ਪਿੰਡੇ ਉੱਤੇ ਰੇਤ ਕਿਰਦੀ, ਤੱਤੀ ਪਿੰਡੇ ਉੱਤੇ ਰੇਤ ਕਿਰਦੀ। ਤੇਰਾ ਭਾਣਾ ਅੱਜ ਮਿੱਠਾ ਲੱਗਦਾ, ਤੇਰਾ ਭਾਣਾ ਅੱਜ ਮਿੱਠਾ ਲੱਗਦਾ, ਅਡੋਲ ਬੈਠੇ ਸੱਚੇ ਪਾਤਸ਼ਾਹ, ਲੱਗੇ ਹੰਭ ਗਿਆ ਸੇਕ ਅੱਗ ਦਾ, ਲੱਗੇ ਹੰਭ ਗਿਆ ਸੇਕ ਅੱਗ ਦਾ। ਚੰਨ ਰੁੱਸ ਚੱਲਾ ਈਦਾਂ ਦਾ, ਚੰਨ ਰੁੱਸ ਚੱਲਾ ਈਦਾਂ ਦਾ, ਚਮਕੇਗਾ ਸਦਾ ਜੱਗ ਤੇ, ਬਣ ਕੇ ਸਰਤਾਜ ਸ਼ਹੀਦਾਂ ਦਾ, ਬਣ ਕੇ ਸਰਤਾਜ ਸ਼ਹੀਦਾਂ ਦਾ। ਮੈਨੂੰ ਖਾਮਖਾਹ ਹੀ ਦੂਰ ਕੀਤਾ, ਮੈਨੂੰ ਖਾਮਖਾਹ ਹੀ ਦੂਰ ਕੀਤਾ, ਸਿੱਖਾਂ ਕੋਲੋਂ ਰਾਵੀ ਪੁੱਛਦੀ, ਦੱਸੋ ਮੈਂ ਵੀ ਕੀ ਕਸੂਰ ਕੀਤਾ, ਦੱਸੋ ਮੈਂ ਵੀ ਕੀ ਕਸੂਰ ਕੀਤਾ। Thank you.